ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਮਹਿਰੋਂ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਟੋਟਲ ਤਿੰਨ ਨਗ ਆ ਜੀ, ਜਿਨ੍ਹਾਂ 'ਚ ਦੋ ਤੋਕੜ ਵਹਿੜਾਂ ਨੇ, ਇੱਕ ਬਿਲਕੁਲ ਤਾਜ਼ਾ ਸੂਇਆ ਨਗ ਆ। ਮੇਰੀ ਸਪੈਸ਼ਲ ਬੇਨਤੀ ਆ, ਕੋਈ ਵੀ ਤੁਹਾਨੂੰ ਨਗ ਪਸੰਦ ਆਊਗਾ ਆ ਕੇ ਤਸੱਲੀ ਪਰਖ ਤੁਸੀਂ ਕਰਨੀ।
ਨਹੀਂ ਗ-
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਜੀ ਰਾਮਾ ਜੀ, ਪਿੰਡ ਮਹਿਰੋਂ ਆ ਜੀ ਤੇ ਇਹ ਮੋਗਾ ਹੀ ਆ ਜੀ ਆਪਣੇ।
ਤਹਿਸੀਲ ਤੇ ਜ਼ਿਲ੍ਹਾ ਬਾਈ? ਠੀਕ ਆ, ਤਿੰਨ ਨਗ ਆ ਬਾਈ ਆਪਣੇ।
ਹਾਂਜੀ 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 ਬਾਈ।
ਇਧਰੋਂ ਡੱਬੀ ਵੈੜ ਤੋਂ ਸ਼ੁਰੂ ਕਰਦੇ ਆ। ਸੂਆ ਵੈੜ ਦਾ ਕਿੰਨਾ ਜੀ?
ਇਹ ਜੀ ਆਪਾਂ ਦੂਜੇ ਸੂਏ ਕਹਿ ਕੇ ਦਿੱਤੀ ਅਗਲੇ ਨੇ ਜੀ ਆਪਾਂ ਨੂੰ। ਤੇ ਹਾਂਜੀ ਹਾਂਜੀ ਹਾਂਜੀ।
ਆਪਾਂ ਸੱਜਰ ਖਰੀਦੀ ਸੀਗੀ। ਠੀਕ ਆ, ਹੁਣ ਕਿੰਨਾ ਕੁ ਸਮਾਂ ਹੋ ਗਿਆ ਸੂਈ?
ਦੁੱਧ ਹੈਗਾ ਜੀ ਦਸ ਗਿਆਰਾਂ ਕਿਲੋ ਥੱਲੇ ਜੀ।
ਕਿੰਨਾ ਸਮਾਂ ਹੋ ਗਿਆ ਸੂਈ ਨੂੰ ਇਹਨੂੰ?
ਇਹਨੂੰ ਹੋ ਗਏ ਹੋਣਗੇ ਪੰਜ ਛੇ ਮਹੀਨੇ ਜੀ।
ਠੀਕ ਆ, ਏ ਆਈ ਵਗੈਰਾ ਤਾਂ ਨਹੀਂ ਹੋਈ ਜੀ?
ਨਹੀਂ, ਇਹ ਕਰਾਈ ਨਹੀਂ ਬਾਈ ਯਾਰ, ਮੈਂ ਤਾਂ ਝੂਠ ਮਾਰਾਂ।
ਨੈਟ ਦਸ ਕਿਲੋ ਦੁੱਧ ਜੋਖ ਦਾਂਗੇ।
ਹਾਂ, ਉਹ ਗਿਆਰਾਂ ਹੀ ਦਸ ਕਿਲੋ ਆਪਾਂ ਕਹਿੰਦੇ ਆ।
ਥਣਾਂ ਦੀ ਵਾਧੇ ਘਾਟਾ ਭੂਰ ਛਿੱਟਾ?
ਹਾਂ, ਉਹ ਆਪਣੀ ਗਾਰੰਟੀ ਧਾਰ ਦੀ ਵੀ ਬਾਈ। ਤੇ ਹਾਂ, ਸੀਲ ਸਲੱਗ ਸੀਗਾ ਬਾਈ ਇੱਕ ਕਿਲੋ ਦੁੱਧ ਯਾਰ ਵੀਰੇ ਯਾਰ।
ਠੀਕ ਆ, ਫੁੱਲ ਗਾਰੰਟੀ ਆ। ਸੱਜਰ ਦਾ ਕੀ ਰਿਕਾਰਡ ਆ ਬਈ ਇਹਦਾ? ਠੀਕ ਆ, ਥਣ ਭਾਂਡੇ ਦੀ ਪੂਰੀ ਸਾਫ ਆ।
ਹਾਂ ਹਾਂਜੀ।
ਤੋਰ ਕੇ ਦਿਖਾ ਦੀ ਵੀਰੇ। ਰੰਗ ਪ੍ਰਿੰਟ ਪੂਰਾ ਚੰਗਾ, ਵਜਨ ਵਾਲੀ ਆ ਵੈੜ, ਕੋਈ ਆਏ ਨਹੀਂ। ਦੁੱਧ ਬਾਈ ਦੱਸਦਾ ਕਿ ਹੁਣ ਗਿਆਰਾਂ ਹੋਊਗਾ, ਤੁਸੀਂ ਦਸ ਮੰਨ ਕੇ ਆ ਜਾਓ, ਯਾਨੀ ਦਸ ਕਿਲੋ ਦੀ ਦੋ ਟਾਈਮ, ਚਾਰ ਟਾਈਮ, ਛੇ ਟਾਈਮ ਕੋਈ ਵੀਰ ਚਵਾਈ ਕਰ ਸਕਦਾ। ਬਾਕੀ ਚੌੜਾ ਪਿੱਠ ਪੂੜਾ, ਥਣ ਮੁੱਠੀ ਵਾਲਾ, ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ, ਫੋੜ ਛਾਂਕੇ ਤੇ ਭੂਰਾ ਵੀ ਨਹੀਂ ਜੀ। ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ, ਹਵਾਨਾ ਵੀਹ ਇੰਚ ਨਾਲ ਪੂਰਾ ਭਰਿਆ ਪਿਆ ਵੀਰੇ। ਚੰਗੀ ਵਹਿੜ ਆ, ਨਿੱਗਰ ਨਰੋਈ ਆ। ਬਾਕੀ ਦੁੱਧ ਵੀਰੇ ਤੁਹਾਡੀ ਸੇਵਾ ਦੇ ਸਿਰ ਤੇ ਆ, ਜਿਹੜਾ ਬਾਈ ਦੇ ਘਰੇ ਨੈੱਟ ਤਿਆਰ ਆ ਉਹ ਤੁਸੀਂ ਆਪਦੀ ਚਵਾਈ ਕਰਕੇ ਲੈ ਜਾਓ, ਅੱਗੇ ਤੁਹਾਡੀ ਸੇਵਾ ਦਾ। ਤੇ ਇਹਦੀ ਜਾਇਜ਼ ਜੀ ਡਿਮਾਂਡ ਬਾਈ?
ਬਾਈ ਆਪਾਂ ਚਾਲੀ ਹਜ਼ਾਰ ਰੁਪਇਆ ਮੰਗ ਕਰਦੇ।
ਹੋ ਜੂ ਮਾੜਾ ਮੋਟਾ?
ਹਾਂਜੀ ਹਾਂਜੀ, ਮਾੜਾ ਮੋਟਾ ਮਾਨ ਕਰ।
ਠੀਕ ਆ, ਵਹਿੜ ਵੱਡੀ ਆ ਬਾਈ, ਚੰਗੀ ਵਹਿੜ ਆ, ਚਾਲੀ ਹਜ਼ਾਰ ਰੁਪਏ ਚ ਮਾਨਤਾਨ ਹੋ ਜੂਗਾ। ਦੋ ਨੰਬਰ ਆ ਗਈ ਬਾਈ ਕਾਲੀ ਵਹਿੜ ਆਪਣੀ, ਇਹਦਾ ਸੂਆ ਕਿੰਨਾ ਜੀ?
ਇਹ ਬਾਈ ਚੌਥੇ ਕੁ ਸੂਏ ਆ ਵੀਰੇ ਯਾਰ।
ਠੀਕ ਆ, ਇਹ ਕਦੋਂ ਕੁ ਸੂਈ ਆ?
ਹਾਂਜੀ ਹਾਂਜੀ, ਇਹ ਰਿਸ਼ਤੇਦਾਰੀ ਦੀ ਆਪਣੀ ਮਤਲਬ ਵਿਕਾਊ ਉਹਨਾਂ ਨੇ ਭੇਜੀ ਆਪਣੇ ਕੋਲੇ।
ਠੀਕ ਆ, ਕਿੰਨਾ ਕੁ ਸਮਾਂ ਹੋ ਗਿਆ ਸੂਈ ਨੂੰ ਜੀ?
ਸੂਈ ਨੂੰ ਤਾਂ ਥੋੜਾ ਟਾਈਮ ਹੀ ਪੰਦਰਾਂ ਕਿਲੋ ਦੁੱਧ ਆ, ਪਹਿਲਾਂ ਦੁੱਧ ਵੱਧ ਸੀ, ਇੱਥੇ ਆ ਕੇ ਥੋੜਾ ਫਰਕ ਪੈ ਗਿਆ। ਉਹਨਾਂ ਕੋਲੇ ਚਾਰ ਸੀ, ਆਪਣੇ ਆ ਬਰਸੀਨ ਪੈਂਦੀ ਹੈ। ਉਹਨਾਂ ਕੋਲ ਵੀਹ ਕਿਲੋ ਦੁੱਧ ਸੀ ਜਿੱਦੇ ਲੈ ਕੇ ਆਂਦੀ, ਹੁਣ ਮਤਲਬ ਪੰਦਰਾਂ ਕਿਲੋ।
ਹੂੰ, ਪਰ ਹੁਣ ਪੰਦਰਾਂ।
ਹਾਂਜੀ ਹਾਂਜੀ
ਠੀਕ ਆ, ਹੁਣ ਪੰਦਰਾਂ ਕਿਲੋ ਜੋਖ ਦਾਂਗੇ।
ਹਾਂਜੀ ਹਾਂਜੀ ਬਾਈ।
ਠੀਕ ਆ, ਥਣਾਂ ਦੀ ਫੁੱਲ ਗਾਰੰਟੀ ਆ ਬਾਈ।
ਹਾਂਜੀ ਹਾਂਜੀ, ਪਸ਼ੂ ਸਾਰੇ ਹੀ ਆਪਣੇ ਓਕੇ ਆ ਥਣਾ ਉਹਨਾਂ ਦਾ।
ਹੂੰ, ਤੋਰ ਕੇ ਦਿਖਾ ਦੀ। ਦੁੱਧ ਵੀ ਬਾਈ ਇਹਦਾ ਤਾਂ ਸੰਘਣਾ ਹੋਊਗਾ ਹਨਾ?
ਹਾਂ ਬਾਈ, ਆਪਾਂ ਤਾਂ ਫਿਰ ਇਕੱਠੇ ਹੀ ਪਾ ਦਿੰਨੇ ਯਾਰ, ਤੈਨੂੰ ਪਤਾ ਫਿਰ ਨਾਲ ਮੈਂ ਪਸ਼ੂਆਂ ਦਾ ਆਪਣੇ ਫੈਂਟ ਵਧੀਆ ਆ ਜਾਂਦੀ।
ਹੂੰ, ਰਲਵੇਂ ਪਤਾ ਚ ਵਧੀਆ ਆ ਜਾਂਦੀ ਇਹ ਵੀ ਗੱਲ ਆ।
ਹਾਂਜੀ ਹਾਂਜੀ ਹਾਂਜੀ।
ਕੱਦ ਕਾਠ ਵੀਰੇ ਪੂਰਾ ਚੰਗਾ, ਸੂਆ ਜਿਹੜਾ ਮਰਜ਼ੀ ਮੰਨ ਲਿਓ। ਬਾਈ ਕਹਿੰਦਾ ਇਹ ਆਪਣੇ ਰਿਸ਼ਤੇਦਾਰੀ ਚੋਂ ਆਈ ਵੀ ਆ। ਸੋਹਣਾ ਮੁੱਠੀ ਵਾਲਾ ਥਣ ਆ। ਮਾਲਕਾਂ ਕੋਲ ਤਾਂ ਵੀਹ ਕਿਲੋ ਦੁੱਧ ਸੀ ਕਿਉਂਕਿ ਚਾਰ ਵਗੈਰਾ ਪੈਂਦਾ ਸੀ ਤੇ ਬਾਈ ਕੋਲ ਬਰਸੀਨ ਵਗੈਰਾ, ਤੇ ਹੁਣ ਪੰਦਰਾਂ ਕਿਲੋ ਆਪਦਾ ਜੋਖ ਕੇ ਲੈ ਜਾਓ, ਦੋ ਟਾਈਮ, ਚਾਰ ਟਾਈਮ, ਛੇ ਟਾਈਮ ਆ ਕੇ ਐਂਡ ਤਸੱਲੀ ਕਰ ਸਕਦੇ ਆ ਤੁਸੀਂ।
ਬਾਕੀ ਇਹਦਾ ਦੁੱਧ ਵੀ ਕਰਮ ਵਾਲੀ ਦਾ ਸੰਘਣਾ ਮੱਝਾਂ ਵਰਗਾ, ਥਣ ਭਾਂਡੇ ਦੀ ਵੀਰੇ ਪੂਰੀ ਸਾਫ ਆ ਕਰਮ ਵਾਲੀ। ਤੇ ਬਾਈ ਇਹਦੀ ਕੀ ਡਿਮਾਂਡ ਆ ਜੀ?
ਇਹ ਵੀ ਬਾਈ ਚਾਲੀ ਹਜ਼ਾਰ ਦੀ ਆ।
ਜੋੜਾ ਜੀ ਜ਼ਿਆਦਾ ਹੋ ਜੂ?
ਹਾਂਜੀ ਹਾਂਜੀ, ਚਾਲੀ ਹਜ਼ਾਰ ਰੁਪਏ ਜਾਇਜ਼ ਹੀ ਆ ਆਪਾਂ ਮੰਗੇ।
ਜੋੜੇ ਚ ਮਾਨਤਾਨ ਜ਼ਿਆਦਾ ਹੋ ਜੂ?
ਨਹੀਂ ਬਾਈ, ਆਪਾਂ ਯਾਰ ਉਹਨੇ ਪੂਰੇ ਪੂਰੇ ਮੰਗੇ ਆ ਮੈਂ ਯਾਰ ਆਪਾਂ।
ਠੀਕ ਆ, ਠੀਕ, ਕੱਲਾ ਛੋੜ ਛੱਪਾ ਹੀ ਹੋਣਾ ਇਹਦੇ ਚ।
ਹਾਂਜੀ ਹਾਂਜੀ ਬਾਈ। ਹਾਂਜੀ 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 ਬਾਈ।
ਠੀਕ ਆ ਬਾਈ। ਤੇ ਨਗ ਨੰਬਰ ਆ ਗਿਆ ਬਾਈ ਆਪਣਾ ਤਿੰਨ, ਇਹਦਾ ਸੂਆ ਕਿੰਨਵਾਂ ਜੀ?
ਇਹ ਬਾਈ ਤੀਜੇ ਸੂਏ ਸੂਣਾ ਹੈ।
ਠੀਕ ਆ, ਇਹ ਗੱਭਣ ਆ ਕਿ ਸੂਈ?
ਹਾਂਜੀ ਹਾਂਜੀ। ਨਹੀਂ ਨਹੀਂ, ਗੱਭਣ ਆ ਵੀਰੇ।
ਗੱਭਣ ਆ ਇਹ, ਅਜੇ ਸੂਈ ਨਹੀਂ।
ਹਾਂ, ਇਹਦਾ ਵੀਹ ਤਰੀਕ ਨੂੰ ਦਿਨ ਪੂਰੇ ਹੁੰਦੇ ਆ।
ਠੀਕ ਆ, ਕਿੰਨਾ ਹਜੇ ਵੀਹ ਤਰੀਕ ਨੂੰ ਦਿਨ ਪੂਰੇ ਆ, ਅੱਜ ਤਰੀਕ ਹੋ ਗਈ ਅੱਜ ਤਿੰਨ ਦਿਨ ਤਾਂ ਡੇਟ ਮੁਤਾਬਕ ਪਏ ਆ ਹਨਾ।
ਹਾਂਜੀ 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 ਹਾਂਜੀ। ਆ ਸਤਾਰਾਂ ਜੀ। ਹਾਂਜੀ ਹਾਂਜੀ ਹਾਂਜੀ।
ਕਿੰਨਾ ਕੁ ਦੁੱਧ ਪਿਆਉਂਦੀ ਆ ਬਾਈ ਇਹ
ਇਹ ਬਾਈ ਆਪਾਂ ਬਾਈ ਕਿਲੋ ਦੁੱਧ ਚੋਇਆ ਸੀ।
ਇਹਦੇ ਥੱਲੋਂ?
ਹਾਂਜੀ ਹਾਂਜੀ, ਪਿਛਲੇ ਸੂਏ।
ਠੀਕ ਆ, ਥਣਾਂ ਦੀ ਫੁੱਲ ਗਰੰਟੀ ਆ।
ਹਾਂਜੀ ਹਾਂਜੀ ਹਾਂਜੀ।
ਤੋੜ ਕੇ ਦਿਖਾ ਦੀ ਵੀਰੇ, ਰੰਗ ਪ੍ਰਿੰਟ ਪੂਰਾ ਚੰਗਾ। ਹਜੇ ਬਾਈ ਦੱਸਦਾ ਕਿ ਸਮਾਂ ਲੈ ਜੂ ਤਿੰਨ ਤੋਂ ਚਾਰ ਦਿਨ, ਜਿਹੜੇ ਡੇਟ ਮੁਤਾਬਕ ਪਏ ਆ। ਉੱਤੇ ਲੈ ਜੇ ਵੱਖਰੀ ਗੱਲ ਆ, ਕਿਉਂਕਿ ਵੀਰੇ ਜੇ ਪਸ਼ੂ ਕਈਆ ਸੌਖਾ ਹੁੰਦਾ ਉਹ ਉੱਪਰ ਲੈ ਜਾਂਦਾ ਦਿਨ। ਥਣ ਭਾਂਡੇ ਦੀ ਪੂਰੀ ਸਾਫ ਆ, ਸੋਹਣਾ ਥਣਾਂ ਦਾ ਸਾਈਜ਼ ਆ, ਮੈਂ ਤੁਹਾਨੂੰ ਬਾਅਦ ਚ ਚੈੱਕ ਵੀ ਕਰਾ ਦਊਂਗਾ। ਤਿਆਰੀ ਬਹੁਤ ਕਮਾਲ ਦੀ ਕੀਤੀ ਹੋਈ ਆ ਵੀਰੇ। ਥਣ ਕੱਲਾ ਕੱਲਾ ਨਿਖੜਮਾ ਲਿਆਈ ਵੀਰੇ, ਹੱਥੀ ਚਵਾਈ ਵਾਲਾ, ਫੋੜ ਛਾਂ ਕਿਤੇ ਭੋਰਾ ਵੀ ਨਹੀਂ। ਬਾਕੀ ਇਸ ਸਾਈਡ ਤੋਂ ਵੀ ਤੁਸੀਂ ਹਵਾਨਾ ਇਹਦਾ ਚੈੱਕ ਕਰ ਸਕਦੇ ਆ ਜੀ। ਲਓ ਜੀ ਕਰੋ ਚੈੱਕ, ਮਿਲਕ ਵੇਨ ਪੂਰੀ ਸਟਰੋਂਗ ਹੁੰਦੀ ਆ, ਨਿੱਗਰ ਨਰੋਈ ਆ, ਕੋਈ ਐ ਨਹੀਂ ਬਈ ਕਰਮ ਵਾਲੀ ਲਿੱਸੀ ਫਿੱਕੀ ਆ। ਤੇ ਬਈ ਆ ਥਣ ਤੇ ਵੈਸੇ ਹੀ ਆ ਜੀ ਇਹ।
ਇਹ ਪਹਿਲਾਂ ਦੇ। ਹਾਂਜੀ ਵੀਰੇ।
ਠੀਕ ਆ, ਇਹ ਕੱਟ ਲੱਗ ਗਿਆ ਸੀ
ਹਾਂ, ਧਾਰ ਦੀ ਆਪਣੀ ਗਾਰੰਟੀ ਉਹ ਜਾਂ ਕੋਈ ਬਈ ਹੈ ਨਹੀਂ ਵਾਲਾ ਚੱਲ।
ਪਹਿਲਾਂ ਸੂਈ ਤੋਂ ਕੱਟ ਲੱਗ ਗਿਆ ਸੀ ਜੀ ਇਹਦੇ?
ਨਹੀਂ ਨਹੀਂ, ਹੁਣ ਮਤਲਬ ਵੀ ਜਦੋਂ ਤੋਕੜ ਗੱਭਣ ਸੀ ਉਦੋਂ ਕਿਤੇ ਮਾੜਾ ਮੋਟਾ ਯਾਰ ਕਿਤੇ ਲੱਗ ਗਿਆ, ਉਹ ਹੈ ਨਹੀਂ ਆਪਣਾ।
ਅੱਛਾ, ਜਾਣੀ ਉਦਾਂ ਭੂਰ ਛਿੱਟੇ ਵਾਲੀ ਕੰਮ ਨੀਗਾ, ਥਣਾਂ ਦੀ ਫੁੱਲ ਓਕੇ ਹੋਊਗੀ।
ਨਹੀਂ ਨਹੀਂ, ਜਮੀ ਨਹੀਂ ਵੀਰੇ ਉਵੇਂ ਤਾਂ। ਹਾਂਜੀ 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 ਬਾਈ।
ਠੀਕ ਆ, ਤੇ ਇਹ ਵੀ ਹਨਾ ਬਈ ਗਰਮੀ ਵੀ ਘੱਟ ਮਨਾਉਂਦੀ ਹੋਊ ਇਹ।
ਨਹੀਂ, ਗਰਮੀ ਗੁਰਮੀ ਵਾਲਾ ਜਮੀ ਚੱਕਰ ਯਾਰ, ਤਿੰਨਾਂ ਗਾਈਆਂ ਨੂੰ ਹੀ ਹੈ ਨਹੀਂ ਗਾ।
ਹੂੰ, ਤਿੰਨਾਂ ਦੇ ਗਾਈਆਂ ਦਾ ਹੀ ਹੈ ਨੀ, ਮੰਨ ਲਓ ਬਾਹਲੀ ਇਹ ਨੀ ਕੇਅਰ ਦੀ ਲੋੜ ਨੀ ਇਹਨਾਂ ਨੂੰ ਪੈਂਦੀ ਗੀ।
ਹਾਂਜੀ ਹਾਂਜੀ। ਨਹੀਂ ਨਹੀਂ, ਓਕੇ, ਬਾਕੀ ਤੁਹਾਨੂੰ ਪਤਾ ਹੀ ਹੈ ਯਾਰ ਕਾਲੇ ਰੰਗ ਦਾ ਕ੍ਰੋਸ ਚ।
ਹੂੰ, ਕ੍ਰੋਸ ਅੰਗ ਆ ਇਹ।
ਹਾਂਜੀ ਹਾਂਜੀ।
ਤੇ ਇਹਦੀ ਕੀਮਤ ਬਾਈ
ਇਹ ਬਾਈ ਆਪਾਂ ਲੈਣ ਦੇਣਾ ਸੱਤਰ ਹਜ਼ਾਰ ਰੁਪਈਆ ਕਰ, ਮਾੜਾ ਮੋਟਾ ਵੇਖ ਲਾਂਗੇ।
ਹੋ ਜੂ ਮਾੜਾ ਮੋਟਾ?
ਹਾਂਜੀ
ਠੀਕ ਆ ਜੀ, ਸੱਤਰ ਹਜ਼ਾਰ ਰੁਪਿਆ ਇਹਦੀ ਡਿਮਾਂਡ ਆ। ਬਾਈ ਦਾ ਬੱਕਰਾ ਵੀ ਸੇਲ ਆ, ਇਹ ਬੀਟਲ ਚ ਪੈ ਜਾਂਦਾ ਜੀ।
ਹਾਂਜੀ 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 ਬਾਈ।
ਠੀਕ ਹੈ, ਕਿੰਨੀ ਉਮਰ ਆ ਜੀ ਇਹਦੀ?
ਇਹ ਸੱਤਾਂ ਮਹੀਨੇ ਦਾ ਵੀਰੇ।
ਸੱਤ ਮਹੀਨਿਆਂ ਦਾ ਬੱਚਾ ਜੀ। ਬਾਕੀ ਕੁਆਲਿਟੀ ਤੁਸੀਂ ਇਹਦੀ ਚੈੱਕ ਕਰ ਹੀ ਸਕਦੇ ਹੋ ਜੀ, ਵੱਡੇ ਕੰਨ, ਜਿਹੜੇ ਵੀਰ ਬਰੀਡ ਤੇ ਕੰਮ ਕਰਦੇ ਹੋਣਗੇ ਉਹਨਾਂ ਨੂੰ ਜ਼ਿਆਦਾ ਪਰਖ ਹੋਊਗੀ। ਤੇ ਇਹਦੀ ਕੀਮਤ ਕੀ ਆ ਬਾਈ?
ਇਹ ਵੀਹ ਕੁ ਹਜ਼ਾਰ ਦਾ ਦੇ ਦਾਂਗੇ ਵੀਰੇ।
ਇਹ ਦੇ ਦਾਂਗੇ ਬਾਈ ਕਹਿੰਦਾ ਆਪਾਂ ਵੀਹ ਹਜ਼ਾਰ ਦਾ, ਵਿੱਚੋਂ ਫਿਰ ਵੀ ਮਾੜਾ ਮੋਟਾ ਮਾਣ ਤਾਣ ਹੋ ਜਾਊਗਾ।
ਕਰ ਦਾਂਗੇ ਕਰ।
ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।